ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ 31 ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਦੋਸਤੋ 4:30 ਵਜੇ ਦਾ ਸ਼ਾਮ ਦਾ ਈਵਨਿੰਗ ਦਾ ਟਾਈਮ ਹੈਗਾ। ਪਿੰਡ ਜੋੜ ਸਿੰਘ ਵਾਲੇ ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਹੋਏ ਹਾਂ ਦੋਸਤੋ। ਤੇ ਐਨੀਮਲ ਜਿਹੜੇ ਤੁਹਾਨੂੰ ਅੱਜ ਆਪਾਂ ਪੰਜ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋਸਤੋ ਤਿੰਨ ਵਹਿੜਾਂ ਹੋਣਗੀਆਂ ਤੇ ਦੋ ਜਿਹੜੀਆਂ ਦੋਸਤੋ ਮੱਝਾਂ ਹੋਣਗੀਆਂ ਤਕਰੀਬਨ। ਤੇ ਐਨੀਮਲ ਆ ਜਿਹੜੇ ਦੋਸਤੋ, ਇਹਦੇ 'ਚ ਆਪਾਂ ਤੁਹਾਨੂੰ ਦੋ ਮੱਝਾਂ ਤੇ ਜਿੱਦਾਂ ਮੈਂ ਰਿਪੀਟ ਕਰ ਦਿੰਦਾ ਇੱਕ ਵਾਰੀ, ਤਿੰਨ ਵਹਿੜਾਂ ਦਿਖਾਵਾਂਗੇ। ਪਸ਼ੂ ਜਿਹੜੇ ਦੋਸਤੋ ਢੁੱਕੇ, ਉਹਨਾਂ ਦੀ ਵੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਲੈਂਦੇ ਵੀਰ ਦੇ ਕੋਲੋਂ ਤੇ ਜਿਹੜੇ ਸੂਏ ਸਵਾਏ ਨੇ ਪਸ਼ੂ, ਕਿੰਨਾ ਮਿਲਕ ਆ, ਉਹ ਪੁੱਛ ਲੈਂਦੇ ਆ। ਚੱਲਦੇ ਆ ਵਧੇਰੇ ਡਿਟੇਲ ਦੇ ਲਈ ਬਾਈ ਹਰਵੇਲ ਦੇ ਕੋਲ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬਾਕੀ 2023 ਦੇ ਆਉਣ ਵਾਲੇ ਸਾਲ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ। ਹੋਰ ਠੀਕ ਠਾਕ ਬਾਈ?
ਠੀਕ ਹੈ ਜੀ, ਬਹੁਤ ਵਧੀਆ ਜੀ। ਸੋ ਦੋਸਤੋ, ਦੇਸ਼ ਤੇ ਵਿਦੇਸ਼ ਵਿੱਚ ਬੈਠੇ ਸਾਰੇ ਵੀਰਾਂ ਨੂੰ ਤੇ ਪੰਜਾਬ ਤੇ ਇੰਡੀਆ ਹਿੰਦੁਸਤਾਨ ਵਿੱਚ ਰਹਿੰਦੇ ਪਸ਼ੂ ਪਾਲਕ ਵੀਰਾਂ ਨੂੰ ਖਾਸ ਤੌਰ ਤੇ ਨਵੇਂ ਸਾਲ ਦੀਆਂ 2023 ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਠੀਕ ਹੈ ਜੀ, ਨਵਾਂ ਸਾਲ ਤੁਹਾਡੇ ਸਾਰਿਆਂ ਲਈ ਜਿਹੜਾ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੀ ਤਰੱਕੀ ਕਰੋ। ਤੇ ਬਾਈ ਹਰਵੇਲ, ਕਰੀਏ ਸ਼ੁਰੂ ਵੀਰ ਜੀ। ਪਹਿਲੇ ਨੰਬਰ ਤੇ ਆਪਣੇ ਕੋਲ ਵੀਰ ਜੀ ਨੀਲੀ ਦੀ ਜਿਹੜੀ ਇਹ ਮੱਝ ਖੜੀ ਹੈ ਵੀਰ ਜੀ, ਕੀ ਡਿਟੇਲ ਹੈ ਇਸ ਦੀ?
ਸੰਧੂ ਸਾਹਿਬ, ਇਹਨੂੰ ਸੂਈ ਨੂੰ ਅੱਜ 13 ਕੁ ਦਿਨ ਹੋ ਗਏ ਆ।
ਜੀ।
10 ਲੀਟਰ ਦੁੱਧ ਜਿਹੜਾ ਇਹਦੇ ਥੱਲੇ ਇਸ ਟਾਈਮ ਰੈਡੀ ਦਾ ਬਾਹਰ ਹੀ ਹੋਊਗਾ 10 ਤੋਂ ਥੋੜਾ ਬਹੁਤਾ।
ਠੀਕ ਹੈ ਜੀ।
ਤੇ ਪਿੱਛੇ ਮੇਲ ਕਾਫ ਆ।
ਠੀਕ ਹੈ ਜੀ।
ਤੇ ਬਾਕੀ ਆਪਾਂ ਦਿਖਾ ਦਿੰਦੇ ਆ।
ਠੀਕ ਆ।
ਬਾਕੀ ਚੋਣ ਬਹੁਤ ਵਧੀਆ।
ਤੇ ਸੂਆ ਤੀਜਾ ਸੂਈ ਸੀ ਨਾ ਜੀ?
ਦੂਜਾ ਵੀ ਕਹਿ ਸਕਦੇ ਆ, ਬਟ ਇਹ ਤੀਜੇ ਸੂਏ ਜਿਹੜੀ ਆ ਝੋਟੀ ਦੂਜਿਆਂ ਹੀ ਦਿੱਖ ਦਿੰਦੀ ਆ।
ਹਾਂਜੀ ਹਾਂਜੀ, ਦਿੱਖ ਦੂਜਿਆਂ ਦੀ ਆ ਨੀਲੀ ਦੀ ਦੋਸਤੋ, ਕਿਉਂਕਿ ਜੇਕਰ ਆਪਾਂ ਨੀਲੀ ਦੀ ਖਾਸ ਤੌਰ ਤੇ ਗੱਲ ਕਰੀਏ, ਸੱਤਵੇਂ ਅੱਠਵੇਂ ਸੂਏ ਵੀ ਹੋਵੇਗਾ ਨਾ ਪਸ਼ੂ ਤੇ ਉਹ ਵੀ ਦੂਜੇ ਤੀਜੇ ਲੱਗੂਗਾ, ਪਰ ਇਹ ਦੋਸਤੋ ਦੂਜੇ ਸੂਏ ਨਹੀਂ ਆਪਾਂ ਕਵਾਂਗੇ, ਤੀਜੇ ਸੂਏ ਆ, ਪਰ ਦਿੱਖ ਜਿਹੜੀ ਆ ਦੂਜੇ ਸੂਏ ਵਾਲੀ ਹੈ।
ਤੇ ਹਾਂਜੀ ਬਿਲਕੁਲ। ਹਾਂ, ਤੇ ਇਹ ਤੀਜੇ ਸੂਏ ਆ, ਹਾਂ।
ਠੀਕ ਹੈ ਜੀ। ਤੇ ਮਗਰ ਜਿਹੜਾ ਮੇਲ ਕਾਫ ਆ, ਬੱਚਾ ਜਿਹੜਾ ਦੋਸਤੋ ਕੱਟਾ ਹੈਗਾ ਮਗਰ, ਤੁਸੀਂ ਇੱਕ ਵਾਰੀ ਦੇਖ ਲਓ, ਬਾਅਦ ਚ ਮੈਂ ਤੁਹਾਨੂੰ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦੂੰਗਾ। ਆਹ ਲਓ, ਆਹ ਜਿਹੜਾ ਬਿਲਕੁਲ ਨੀਲੀ ਦਾ ਦੋਸਤੋ ਮਗਰ ਜਿਹੜਾ ਕੱਟਾ ਹੈਗਾ, ਬਿਲਕੁਲ ਇਨ ਬਿਨ ਜਿਹੜਾ ਮਦਰ ਤੇ ਗਿਆ ਹੈਗਾ ਬੱਚਾ। ਤੇ ਬਾਈ ਹਰਵੇਲ ਜੀ, ਕਿੰਨਾ ਮਿਲਕ ਵੀਰੇ ਤਿਆਰ ਆ, ਚਵਾ ਦੋਗੇ ਜਿਹੜਾ?
10 ਸਵਾ ਚਵਾ ਦਾਂਗੇ ਜਿਹੜਾ ਇਸ ਟਾਈਮ।
10 ਕਿਲੋ ਨਾ।
ਹਾਂ, 10 ਤੋਂ ਬਾਹਰ ਹੀ ਹੋ ਸਕਦਾ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ,
ਆਹ ਦੇਖੋ ਦੋਸਤੋ, ਤਕਰੀਬਨ ਹੁਣ ਆਪਾਂ ਆ ਜਾਂਦੇ ਆ ਮੱਝ ਦੇ ਉੱਪਰ, ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ ਦੋਸਤੋ। ਠੀਕ ਹੈ ਜੀ। ਨੀਲੀ ਦੀ ਜਿਹੜੀ ਮੈਂਹ ਆ, ਠੀਕ ਹੈ ਜੀ, ਤੇ ਨੀਲੀ ਦੀ ਆ ਦੋਸਤੋ, ਰਾਵੀ ਆਪਾਂ ਨਹੀਂ ਨਾਲ ਜੋੜਦੇ, ਨੀਲੀ ਦੀ ਖਾਸ ਤੌਰ ਤੇ ਜਿਹੜੀ ਮੈਂਹ ਆ, ਤਕਰੀਬਨ ਮਗਰਲੇ ਪੈਰ ਵਾਈਟ ਹੈਗੇ ਆ ਦੋਸਤੋ।
ਬਾਕੀ ਇਹ ਆਫਰ ਲਾ ਦਾ ਆਪਾਂ ਸੰਧੂ ਸਾਹਿਬ ਨੂੰ।
ਤੇ ਥਣ ਹਵਾਨਾ ਜਿਹੜਾ ਹੈਗਾ ਭਾਂਡਾ ਜਿੰਨਾ ਬਿਲਕੁਲ ਰੈਡੀ ਆ ਬਿਲਕੁਲ ਹੁਣ ਮੌਕੇ ਤੇ। 4:30 ਵਜੇ ਦਾ ਜਿਹੜਾ ਦੋਸਤੋ ਈਵਨਿੰਗ ਸ਼ਾਮ ਦਾ ਸਮਾਂ ਹੈਗਾ ਤੇ ਆਪਾਂ ਤਕਰੀਬਨ ਜਿੰਨਾ ਕੁ ਬਨਾਥਣਾ ਹੈਗਾ ਦੋਸਤੋ ਐਨੀਮਲ ਦਾ ਬਿਲਕੁਲ ਤੁਹਾਡੇ ਸਾਹਮਣੇ ਆ।
ਬਹੁਤ
ਬਿਲਕੁਲ ਮਨਕੀ ਪੀਲੀ ਅੱਖ ਆ ਦੋਸਤੋ, ਬੱਗੀ ਨਾਸ ਤੇ ਮੱਥਾ ਬੱਲਾ।
ਆਹ ਥਣ ਹਵਾਨਾ ਵੇਖੋ ਜੀ। ਬਾਕੀ ਬਾਈ ਹਰਵੇਲ ਜੀ, ਚਵਾਈ ਚੁਵੀ ਬਿਲਕੁਲ ਓਕੇ ਆ?
ਚਵਾਈ ਸੰਧੂ ਸਾਹਿਬ, ਚਵਾਈ ਦੀ ਆਪਣੀ ਫੁੱਲ ਗਰੰਟੀ ਰਹੂਗੀ, ਧਾਰ ਦੀ ਕੋਈ ਵਾਧ ਘਾਟ ਨਹੀਂ ਹੋਊਗੀ, ਚੋਣ ਬਹੁਤ ਵਧੀਆ।
ਹਾਂਜੀ, ਠੀਕ ਹੈ ਜੀ। ਚਵਾਈ ਦੋਸਤੋ ਇੱਕ ਨੰਬਰ ਵੀਰਾਂ ਦਾ ਪਾਸ ਹੋਵੇਗੀ, ਕੋਈ ਵਾਧ ਘਾਟ ਨਹੀਂ ਹੋਵੇਗੀ ਥਣਾਂ ਦੀ। ਬੇਸ਼ੱਕ ਜਿਹੜਾ ਸਟਰਕਚਰ ਹੈਗਾ, ਹਵਾਨੇ ਦੀ ਬਣਤਰ ਆ, ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੀ। ਠੀਕ ਹੈ ਜੀ। ਆਹ ਲਓ ਜੀ। ਠੀਕ ਹੈ। ਤੇ ਬਾਈ ਹਰਵੇਲ, ਇੱਕ ਮੁੱਲ ਵੀ ਦਾ ਦੱਸੀਏ ਕਿੰਨਾ?
ਇਹਦਾ ਸੰਧੂ ਸਾਹਿਬ ਜੀ 72,000 ਰੁਪਇਆ ਮੁੱਲ ਆ, ਉਹਦੇ ਚੋਂ ਆਪਾਂ ਥੋੜਾ ਬਹੁਤਾ ਮਾਨਤਾਨ ਭੈਣ ਭਰਾ ਦਾ ਘਰ ਦਾ ਜ਼ਰੂਰ ਕਰਾਂਗੇ।
ਹਾਂਜੀ,
ਬਾਕੀ ਆਫਰ ਆ ਨਵੇਂ ਸਾਲ ਦਾ ਇਹ।
ਠੀਕ ਆ ਜੀ।
ਹਾਂਜੀ,
72,000 ਜਿਹੜੀ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ, ਤੇ ਮੌਕੇ ਤੇ ਮਾਨਤਾਨ ਜਿਹੜਾ ਤੁਹਾਡਾ ਜ਼ਰੂਰ ਹੋ ਜਾਏਗਾ ਭਰਾਵੋ। ਠੀਕ ਹੈ। ਤੇ ਮੱਝ ਚੰਗੀ ਆ ਵੈਸੇ, ਆਪਦੀ ਚਵਾਈ ਕਰ ਲਿਓ, ਦੋ ਕਰ ਲਿਓ, ਤਿੰਨ ਟਾਈਮ ਕਰ ਲਿਓ, ਇੱਕ ਟਾਈਮ ਕਰ ਲਿਓ, ਦੂਰੋਂ ਨੇੜਿਓਂ ਪਹੁੰਚ ਕੇ।
10 ਕਿਲੋ ਆਪਾਂ ਕਿਹਾ 10 ਕਿਲੋ ਚਵਾ ਦਾਂਗੇ ਆਪਾਂ।
ਠੀਕ ਆ, 10 ਕਿਲੋ ਵੀਰਾਂ ਦਾ ਵੀ ਨੈਟ ਆਪਾਂ ਚਵਾ ਦਾਂਗੇ। ਠੀਕ ਹੈ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ। ਉਸ ਤੋਂ ਪਹਿਲਾਂ ਜਿਹੜੀ ਇੱਕ ਪਹਿਲੇ ਨੰਬਰ ਵਾਲੀ ਵਹਿੜ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਇਹ ਪਹਿਲਣ ਵੱਛੀ ਆ, ਇਹ 8 ਤੋਂ 10 ਦਿਨ ਜਿਹੜੇ
ਅੱਛਾ ਜੀ, ਠੀਕ ਹੈ ਜੀ। ਪਹਿਲਣ ਵੱਛੀ ਹੈ ਦੋਸਤੋ, ਫਸਟ ਲੈਕਟੇਸ਼ਨ ਦੇ ਵਿੱਚ ਅੱਗੇ ਸੂਣ ਜਾ ਰਹੀ ਹੈ ਤੇ 8 ਤੋਂ 7 ਦਿਨ ਵੀਰ ਕਹਿੰਦਾ ਹੈ ਵੀ ਲੈ ਜਾਊਗੀ ਹਜੇ। ਤੇ ਲੇਵਟੀ ਜਿਹੜੀ ਹੈਗੀ ਆ ਦੋਸਤੋ, ਥਣ ਹਵਾਨੇ ਦੀ ਕੁਆਲਿਟੀ ਆ, ਉਹ ਤੁਸੀਂ ਵੇਖ ਕੇ ਚੈੱਕ ਕਰੋ।
ਬਹੁਤ ਕੱਦ ਕਾਠ ਬਹੁਤ ਆ,
ਆਹ ਲਓ, ਕੱਦ ਕਾਠ ਵੱਡੇ ਦੀ ਆ, ਉੱਚੇ ਕੱਦ ਕਾਠ ਦੇ ਵਿੱਚ ਆ ਤੇ ਸੀਲ ਸਾਊ ਪੂਰੀ ਆ।
ਉੱਚੇ ਕੱਦ ਕਾਠ ਚ ਆ, ਫਿਰ ਠੰਡੀ ਆ, ਪੂਰਾ ਥਣ ਹੱਥ ਚ ਆਉਂਦਾ।
ਆਹ ਦੇਖੋ। ਠੀਕ ਹੈ ਜੀ।
ਬਾਕੀ ਸਮਝੋ ਪਿੱਛੇ ਪੂਰਾ ਇਹ ਹਵਾਨਾ ਕੱਢ ਦੂਗੀ ਤੇ ਜਿੱਦਾਂ ਮਰਜੀ।
ਹਾਂਜੀ ਹਾਂਜੀ ਹਾਂਜੀ। ਕੋਈ ਦੋਸਤੋ ਕਮਲਾ ਜਾਂ ਢਲਕਵਾਂ ਲੇਵਾ ਨਹੀਂ ਕਵਾਂਗੇ, ਬਿਲਕੁਲ ਟਾਇਟ ਲੇਵੇ ਦੇ ਵਿੱਚ ਆ, ਦੁੱਧ ਪਸ਼ੂ ਐਨੀਮਲ ਜਿਹੜਾ ਚੰਗੇ ਚਵਾ ਜਾਂਦੇ ਆ।
ਬਾਕੀ ਹਜੇ ਕੋਈ ਪੁੜੇ ਨਹੀਂ ਆ, ਇਹ ਨਹੀਂ ਗਾਵਾਂ ਸਭ ਤੋਂ ਜ਼ਿਆਦਾ ਚੀਜ਼ ਹੁੰਦੀ ਆ, ਪਤਾ ਨਹੀਂ ਕਿੱਥੇ ਦੀਆਂ ਕਿੱਥੇ ਪਹੁੰਚ ਜਾਂਦੀਆਂ, ਬਹੁਤ ਜ਼ਿਆਦਾ ਕੱਦ ਵਜਨ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਹਿਲਣ ਵੱਛੀ ਹੈ।
ਪਹਿਲਣ ਵੱਛੀ ਆ ਦੋਸਤੋ ਤੇ ਬਿਲਕੁਲ ਘਰੇਲੂ ਵੀਰਾਂ ਲਈ ਹੈ, ਖਾਸ ਤੌਰ ਤੇ ਜਦੋਂ ਤੁਸੀਂ ਕਿਤੇ।
ਬਾਕੀ ਕੋਈ ਮਾਰਦੀ ਨਹੀਂ ਆ, ਕੋਈ ਸਿੰਗ ਨਾ ਹਨਾ, ਜਿਸ ਤਰ੍ਹਾਂ ਕਈ ਵਾਰ ਆਪਾਂ ਕਹਿ ਦਿੰਦੇ ਆ।
ਹਾਂ ਬਿਲਕੁਲ,
ਇਹੀ ਸੰਧੂ ਸਾਹਿਬ ਸਿੰਗ ਦੱਗੇ ਹੁੰਦੇ ਤਾਂ ਇਹਦੀ ਕੀਮਤ ਜਿਹੜੀ 5-7 ਹਜ਼ਾਰ ਰੁਪਇਆ ਵੱਧ ਹੋਣੀ ਸੀ,
ਬਿਲਕੁਲ ਜੀ ਬਿਲਕੁਲ। ਸਿੰਗ ਹੈਗੇ ਆ ਦੋਸਤੋ, ਤੁਸੀਂ ਨੋਟ ਜਿਹੜਾ ਜ਼ਰੂਰ ਵੀਡੀਓ ਦੇ ਵਿੱਚ ਕਰ ਹੀ ਲੈਣਾ।
ਪਰ ਕੋਈ ਗੱਲ ਨਹੀਂ, ਮਤਲਬ ਕਹਿਣ ਇਹ ਨਹੀਂ ਕੋਈ ਮਾਰਦੀ ਨਹੀਂ, ਭਾਵੇਂ ਇਹਨੂੰ ਬੱਚਾ ਵੀ ਕਰ ਲੇ।
ਠੀਕ ਆ। ਆ ਲਓ,
ਅਜੇ ਲਾਹੇ ਮਤਲਬ ਕਾਫੀ ਬਣੀ। ਤੇ ਸੰਧੂ ਸਾਹਿਬ ਇਹੋ ਜਿਹੇ ਹਵਾਨੇ ਨੂੰ ਕੋਈ ਮਸਟੈਟਸ ਦਾ ਨਹੀਂ ਡਰ ਰਹਿੰਦਾ ਟਾਇਟ ਲੈਵੇ ਨੂੰ।
ਬਿਲਕੁਲ ਬਿਲਕੁਲ। ਠੀਕ ਆ ਵੀਰੇ, ਠੀਕ ਆ ਜੀ। ਆ ਸੋਹਣੀ ਅੱਡਰ ਹੈਗੀ ਆ ਦੋਸਤੋ, ਜਿੰਨਾ ਵੀ ਲੇਵਟੀ ਵੈੜ ਨੇ ਪਹਿਲੇ ਸੂਏ ਨਾਰਮਲ ਵਹਿੜਾਂ ਬਣਾਉਂਦੀਆਂ ਨੇ, ਉਹੋ ਜਿਹੀ ਲੇਵਟੀ ਹੈਗੀ ਆ। ਤੇ ਥਣ ਵਗੈਰਾ ਜਿਹੜੀ ਲੰਬਾਈ ਆ ਬਿਲਕੁਲ ਹੱਥ ਵਿੱਚ ਮੁੱਠੀ ਚ ਆਉਣ ਵਾਲਾ ਥਣ ਆ। ਠੀਕ ਹੈ ਜੀ। ਸੂਣ ਤੋਂ ਬਾਅਦ ਜਿਹੜਾ ਇਨਕਰੀਜ਼ ਹੈਗਾ ਥਣ, ਚੁਵਾਈ ਕਰਦੇ ਸਮੇਂ ਨਾਰਮਲੀ ਦੋਸਤੋ ਥੋੜਾ ਇੱਕ ਅੱਧਾ ਇੰਚ ਜਿਹੜਾ ਉਹ ਨਾਰਮਲੀ ਵੱਧਦਾ ਹੀ ਵੱਧਦਾ।
ਇਸ ਤੋਂ ਬਾਅਦ ਬਾਈ ਹਰਵੇਲ, ਦਾ ਮੁੱਲ ਜ਼ਰੂਰ ਦੱਸੋ।
ਆ ਸੰਧੂ ਸਾਹਿਬ, ਜੇ ਤਾਂ ਜਿਸ ਤਰ੍ਹਾਂ ਕੱਦ, ਬਣਤਰ ਸਾਰੀ ਕੁਆਲਿਟੀ ਵਾਈਜ਼ ਆਉਂਦੀ ਹੈ, ਇੱਕ ਸਿੰਗਾਂ ਦੇ ਵਜ੍ਹਾ ਕਰਕੇ ਇਹ ਆਪਾਂ 28,500 ਰੁਪਏ ਦੀ ਵੱਛੀ ਦੇਵਾਂਗੇ ਇਸ ਟਾਈਮ ਜਿਹੜਾ ਲੈਣ ਦੇਣ ਕਰਾਂਗੇ।
ਹਾਂਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। 28,500 ਦੋਸਤੋ ਵੀਰ ਨੇ ਕਿਹਾ ਵੀ ਲੈਣ ਦੇਣ ਕਰਾਂਗੇ।
ਇੱਕ ਵੱਡੀਆਂ ਗਾਵਾਂ ਜਾਂਦੀ ਹੈ ਇਹ।
ਠੀਕ ਹੈ। ਤੇ ਹਾਈਟ ਮੈਂ ਪ੍ਰੋਪਰ ਤੁਹਾਨੂੰ ਮੈਂਸ਼ਨ ਕਰਤੀ ਸੀਗੀ ਸਟਾਰਟਿੰਗ ਤੋਂ ਵੀ ਹਾਈਟ ਵੱਡੀ ਆ ਬੈੜ ਦੀ। ਹਾਈਟ ਦੇ ਅਕੋਰਡਿੰਗ ਜੇਕਰ ਆਪਾਂ ਲੇਵਾ ਅਡਰ ਦੇਖੀਏ ਤਾਂ ਉਹ ਵੀ ਖੂਬਸੂਰਤ ਲੱਗਾ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਬੈੜ ਹੈਗੀ ਆ।
ਇਹ ਸੰਧੂ ਸਾਹਿਬ ਦੂਜੇ ਸੂਏ ਜਰਸੀ ਦਾ ਪੱਖ ਰੱਖਦੀ ਆ।
ਠੀਕ ਹੈ ਜੀ।
ਇਹਦੀ ਬਾਡੀ ਜਿਹੜੀ ਬਾਡੀ ਵਾਈਜ਼ ਇਹ ਜਰਸੀ ਆ, ਮੱਥੇ ਦੀ ਸ਼ੇਪ ਤੋਂ, ਸਰੀਰ ਪੱਖੋਂ, ਪਰ ਕਿਤੇ ਨਾ ਕਿਤੇ HF ਨਾਲ ਕ੍ਰਾਸ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ HF ਤੇ ਜਿਹੜਾ ਜਰਸੀ ਦਾ ਕ੍ਰੋਸ ਦੋਸਤੋ ਆਪਾਂ ਕਹਿ ਸਕਦੇ ਇਹਨੂੰ, ਠੀਕ ਹੈ ਜੀ। ਚਾਹੇ 50-50% ਹੋਵੇ, ਚਾਹੇ ਜਰਸੀ ਦਾ ਆਪਾਂ ਥੋੜ੍ਹਾ ਜਿਹਾ 50% ਤੋਂ ਘੱਟ ਮੰਨ ਲਈਏ ਤੇ HF ਦਾ ਵੱਧ ਮੰਨ ਲਈਏ, ਠੀਕ ਹੈ ਜੀ। ਉੱਦਾਂ ਦੇ ਬੇਸ 'ਤੇ ਜਿਹੜੀ ਦੋਸਤੋ ਇਹ ਆਪਾਂ ਵੈੜ ਸਮਝ ਸਕਦੇ ਹਾਂ ਇਸ ਨੂੰ। ਤੇ ਹਵਾਨਾ ਜਿਹੜਾ ਦੋਸਤੋ ਤਕਰੀਬਨ ਇੱਕ ਮਟਕੇ ਦਾ ਟਾਈਪ ਦਾ ਜਿਹੜਾ ਹਵਾਨਾ ਹੈ ਤਕਰੀਬਨ।
ਬਿਲਕੁਲ ਜ਼ਿਆਦਾ ਜਿਹੜੀ ਇਹਦੀ ਯਾਨੀ ਕਿ ਕਲਰ ਹੀ ਆ ਗਿਆ ਥੋੜਾ HF ਵਾਲਾ ਡੱਬਾ, ਬਾਕੀ ਜਿਹੜੀ ਇਹਦੀ ਬਾਡੀ ਵਾਈਜ਼ ਆ ਸਾਰੀ ਜਰਸੀ ਹੈ।
ਹਾਂਜੀ ਜੀ। ਆਹ ਦੇਖੋ,
ਆਪਾਂ ਇਹਦੇ ਮੂੰਹ ਦੀ ਸ਼ੇਪ ਦੇਖ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਆਹ ਮੂੰਹ ਮੱਥਾ ਦੇਖੋ ਦੋਸਤੋ, ਤੇ ਆਹ ਜਿਹੜਾ ਹਵਾਨਾ ਲੱਗਾ ਹੈਗਾ ਸੋਹਣਾ ਹਵਾਨਾ, ਅਡਰ ਦੀ ਕੁਆਲਿਟੀ ਚੰਗੀ ਆ। ਥਣ ਜਿਹੜੇ ਆ ਦੋਸਤੋ ਬਿਲਕੁਲ ਵੇਖੋ, ਚਾਰੇ ਥਣ ਆ, ਗੈਪ ਅੰਤਰ ਪੂਰਾ।
ਬਾਕੀ ਠੰਡੀ ਸੀਲ ਆ,
ਤੇ ਸਪੇਸ ਜਿੰਨੀ ਹੈਗੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਜਿੰਨੀ ਕੁ ਸਪੇਸ ਹੈਗੀ ਆ ਤੁਸੀਂ ਬਿਲਕੁਲ ਨਰਕ ਪਰਖ ਆਪਣੀ ਕਰ ਲਿਓ।
ਬਹੁਤ ਵਧੀਆ। ਆਹ ਦੇਖ ਸਕਦੇ ਹੋ, ਬਿਲਕੁਲ ਠੰਡੀ ਸੀਲ ਆ,
ਆਹ ਦੇਖੋ, ਸ਼ਹਿਦ ਜਿਹੜਾ ਹੈਗਾ ਤਿੱਪਣ ਤੁੱਪਣ ਬਿਲਕੁਲ ਇੱਕ ਨੰਬਰ ਹੈਗਾ, ਠੀਕ ਹੈ ਜੀ। ਆਪਦਾ ਕੋਈ ਵੀ ਪਸ਼ੂ ਲਓ, ਸ਼ਹਿਦ ਚੰਗੀ ਤਰ੍ਹਾਂ ਤਿੱਪ ਕੇ ਤੁਸੀਂ ਵੀ ਤਸੱਲੀ ਕਰਕੇ ਦੇਖ ਸਕਦੇ ਜੀ।
ਬਹੁਤ ਵਧੀਆ।
ਓਵਰਆਲ ਜਿਹੜੀ ਆ ਦੋਸਤੋ ਵਧੀਆ ਵੈੜ ਆ, ਤਕਰੀਬਨ ਜਿੱਡੀ ਵੈੜ ਆ ਤੁਰਨਾ ਇਹੋ ਜਿਹਾ ਲੇਵਟੀ ਲੈ ਕੇ ਅਡਰ ਲੈ ਕੇ ਥੋੜ੍ਹਾ ਜਿਹਾ ਪਸ਼ੂ ਨੂੰ ਬਿਲਕੁਲ ਪੱਟਾਂ ਦੇ ਸੰਨ ਦੇ ਵਿੱਚ ਅਡਰ ਰੱਖਿਆ ਹੈਗਾ ਤੇ ਚੰਗਾ ਮਿਲਕ ਪਾਉਣ ਦੀ ਸੰਭਾਵਨਾ ਹੈਗੀ ਇਹੋ ਜਿਹੇ ਐਨੀਮਲ ਦੀ। ਤੇ ਭਾਈ ਹਰਵੇਲ, ਇਹਦਾ ਮੁੱਲ ਵੀ ਜ਼ਰੂਰ ਦੱਸ ਦਈਏ ਜੀ।
ਆਹ ਸੰਧੂ ਸਾਹਿਬ ਜੀ ਜਿਹੜਾ ਲੈਣ ਦੇਣਾ 29,500।
ਠੀਕ ਹੈ ਜੀ। 29,500 ਦੋਸਤੋ ਸੈਕਿੰਡ ਨੰਬਰ ਵਾਲੀ ਵੈੜ ਦਾ ਮੁੱਲ ਆ। ਇਹ ਲੈਣ ਦੇਣ, ਅੱਛਾ ਜੀ, ਲੈਣ ਦੇਣ ਯੈਸ ਨੋ ਹੀ ਹੈ ਨਾ ਜੀ, ਠੀਕ ਆ।
ਲੈਣ ਦੇਣ ਇਹਦਾ ਛੋੜ ਹੋਊਗੀ ਦੋਵਾਂ ਚੋਂ। ਹਾਂ ਜੈਸੀ।
ਤੇ ਲਾਸਟ ਐਂਡ ਫਾਈਨਲ ਤੇ ਜਿਹੜੀ ਇੱਕ ਵੈੜ ਆ ਵੀਰ ਦੇ ਕੋਲ, ਉਹ ਆਪਾਂ ਵੀਰ ਦੇ ਕੋਲੋਂ ਜਾਣਕਾਰੀ ਲੈ ਲੈਂਦੇ ਆ। ਬਾਈ ਹਰਵੇਲ ਜੀ, ਕੀ ਇਸ ਦੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਮੂੰਹੋਂ ਦੋਂਦੀ ਆ।
ਠੀਕ ਆ ਜੀ।
ਹਾਂਜੀ, ਤੇ ਚੰਗੀ ਆ ਵੈੜ, ਆਪਾਂ ਥੋੜਾ ਬਾਹਰ ਕੱਢ ਕੇ ਦਿਖਾ ਦਈਏ।
ਹਾਂਜੀ ਹਾਂਜੀ, ਆਓ ਜੀ। ਆਹ ਦੇਖੋ ਦੋਸਤੋ ਵੈੜ ਦੇਖੋ, ਤਕਰੀਬਨ ਹਾਈਟ ਕੱਦ ਪੂਰਾ ਹੈਗਾ ਇਸ ਵੈੜ ਦਾ ਵੀ, ਕੋਈ ਦਰਮਿਆਨੀ ਛੋਟੀ ਜਿਹੀ ਨਹੀਂ ਹੈਗੀ ਗੀ, ਹਾਈਟ ਪੂਰੀ ਆ। ਤੇ ਹਵਾਨੇ ਦੀ ਬਣਤਰ ਜਿਹੜੀ ਆ ਤੁਸੀਂ ਬਿਲਕੁਲ ਵੇਖ ਕੇ ਚੈੱਕ ਕਰ ਲੈਣੀ ਹੈ। ਤੇ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, ਉਹ ਪ੍ਰੋਪਰ ਆਪਾਂ ਵੀਰ ਦੇ ਕੋਲੋਂ ਪੁੱਛ ਲਾਂਗੇ। ਆਹ ਲਓ,
ਬਾਕੀ ਚੰਗੀ ਸੀਲ ਸਲਾਗਾ, ਠੰਡੀ ਆ, ਬਹੁਤ ਵਧੀਆ,
ਠੀਕ ਹੈ ਜੀ, ਆਹ ਦੇਖੋ, ਆਹ ਵੇਖੋ ਜੀ, ਜਿਵੇਂ ਮਰਜ਼ੀ ਜਵਾਕ ਬੱਚਾ ਬੈਠਾ ਵੀ ਥੱਲੇ ਹੱਥ ਲਾਈ ਜਾਵੇ ਦੋਸਤੋ ਕੋਈ।
ਜਿਵੇਂ ਮਰਜੀ। ਪਹਿਲਣ ਮੂੰਹੋਂ ਦੋਂਦੀ ਆ ਇਹ, ਤੇ ਬਾਕੀ ਹਜੇ ਵੱਛੀ ਸੂੰਦੀ ਨਹੀਂ ਆ, ਕੋਈ ਪੁੜੇ ਨਹੀਂ ਆ।
ਠੀਕ ਹੈ ਜੀ, ਬਿਲਕੁਲ।
ਤਿੰਨੇ ਵੱਛੀਆਂ ਹਜੇ ਦਿਨ 10-10 ਖਿੱਚਣਗੀਆਂ।
ਹਾਂ
ਤੇ ਬਾਕੀ ਇੱਕ ਗਾਂ ਦੀ ਮਤਲਬ ਚਲੋ ਜਿੰਨੀ ਕੁ ਮੇਰੀ ਸੋਚ ਆ, ਗਾਂ ਜਿਹੜੀ ਘੰਟਿਆਂ ਦੇ ਹਿਸਾਬ ਨਾਲ ਬਣਦੀ ਆ। ਕਹਿਣ ਦਾ ਮਤਲਬ ਜਿਵੇਂ ਜਿਵੇਂ ਦਿਨ ਇਹਦੇ ਲਾਗੇ ਆਉਂਦੇ ਗਏ, ਉਵੇਂ ਉਵੇਂ ਇਹਨੇ ਥੱਲਿਓਂ ਖੁੱਲਦੀਆਂ ਜਾਣਾ ਹੁੰਦਾ।
ਜੀ। ਆਹ ਦੇਖੋ ਦੋਸਤੋ, ਸ਼ਰੀਫੀ ਜੇ ਠੰਡਾਪਣ ਪੂਰਾ ਹੈਗਾ, ਜਿੱਥੇ ਖੜ ਗਿਆ ਪਸ਼ੂ ਐਨੀਮਲ ਉੱਥੋਂ ਹਿੱਲਦਾ ਨਹੀਂਗਾ। ਆਹ ਦੇਖੋ, ਇੱਕ ਸਾਈਡ ਤੋਂ, ਸਾਈਡ ਤੋਂ, ਸੱਜੇ ਖੱਬਿਓਂ, ਜਿਹੜੇ ਬੰਨੇ ਮਰਜ਼ੀ ਹਵਾਨਾ ਦੇਖ ਲਓ, ਬਿਲਕੁਲ ਇੱਕੋ ਜਿਹਾ ਹਵਾਨਾ ਹੈਗਾ।
ਬਹੁਤ ਵਧੀਆ।
ਤੇ ਤਿਆਰੀ ਦੇ ਵਿੱਚ ਤਕਰੀਬਨ ਹਜੇ ਦਿਨ ਲੈ ਜੂਗੀ। ਆਹ ਵੇਖੋ, ਆਹ ਥਣ ਲੇਵਾ ਜਿਹੜਾ ਹੈਗਾ ਬਿਲਕੁਲ ਤੁਸੀਂ ਵੇਖੋ, ਬਹੁਤ ਸੋਹਣਾ ਜਿਹੜਾ ਦੋਸਤੋ ਹਵਾਨਾ ਹੈਗਾ। ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਵੈੜ ਦੀ।
ਅਜੇ ਵਹਿੜਾ ਨਾ ਸੰਧੂ ਸਾਹਿਬ ਤਿੰਨੇ 10-10 ਦਿਨ ਨਹੀਂ ਸੂਣੀਆਂ, 8 ਤੋਂ 10-10 ਦਿਨ ਬਹੁਤ ਬਣ ਗਈਆਂ ਥੱਲਿਓਂ ਹਜੇ।
ਤੇ ਬਿਲਕੁਲ ਬਿਲਕੁਲ, ਤੁਰਨਾ ਔਖਾ ਹੋ ਜਾਊਗਾ ਇਹੋ ਜਿਹੇ ਪਸ਼ੂ ਤੋਂ।
ਤੇ ਹਾਂ ਬਿਲਕੁਲ ਜੇ ਹਾਂ,
ਠੀਕ ਹੈ ਜੀ। ਤੇ ਵੀਰ ਹਰਵੇਲ, ਵੈੜ ਦਾ ਇਸ ਦਾ ਵੀ ਮੁੱਲ ਜਿਹੜਾ ਫੋਨ ਤੇ ਕਰੋਗੇ?
ਇਹਦਾ ਮੁੱਲ ਆਪਾਂ ਫੋਨ ਤੇ ਕਰ ਲਾਂਗੇ। ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਇਸ ਵੈੜ ਦਾ ਜਿਹੜਾ ਮੁੱਲ ਹੈਗਾ ਫੋਨ ਤੇ ਵੀਰਾਂ ਦਾ ਵੀ ਕਰਾਂਗੇ।
ਤੇ
ਠੀਕ ਹੈ ਜੀ। ਵੈੜਾਂ ਤੁਹਾਨੂੰ ਤਿੰਨੇ ਚੰਗੀਆਂ ਲੱਗਣੀਆਂ।
ਬਾਕੀ ਵੱਛੀਆਂ ਤਿੰਨੇ ਹੀ ਦੁੱਧ ਜਿਹੜੀਆਂ 14-14 15-15 ਲੀਟਰ ਆਰਾਮ ਨਾਲ ਚਵਾਉਣਗੀਆਂ, ਬਿਲਕੁਲ ਨਾਰਮਲੀ ਚਵਾਉਣਗੀਆਂ।
ਠੀਕ ਹੈ, ਠੀਕ ਹੈ ਜੀ,
ਉਹ ਤਾਂ ਆਪਾਂ ਪਹਿਲੇ ਸੂਏ ਆਪਾਂ ਹੀ ਸੇਲ ਕੀਤੀ ਸੀ 13 ਲੀਟਰ ਚਵਾ ਕੇ, ਜਿਹੜੀ 2 ਨੰਬਰ ਵਾਲੀ।
ਠੀਕ ਆ। ਤੇ ਵੀਰ ਹਰਵੇਲ, ਇੱਕ ਮੋਬਾਈਲ ਨੰਬਰ ਆਪਣੇ ਫਿਰ ਜ਼ਰੂਰ ਦੱਸ ਦਿਓ।
99063 82025, 99063 82025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਹਰਵੇਲ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਐਨੀਮਲ ਜਿਹੜੇ ਦੋਸਤੋ ਸੇਲ ਪਰਚੇਜ ਵਾਲੇ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਟਾਈਮ ਟੂ ਟਾਈਮ। ਤੇ ਅੱਜ ਜਿਹੜੇ ਆਪਾਂ ਤੁਹਾਨੂੰ ਉਹ ਦੋ ਮੱਝਾਂ ਝੋਟੀਆਂ ਦੇ ਵਿੱਚ ਤੇ ਤਿੰਨ ਵਹਿੜਾਂ ਦਿਖਾਈਆਂ ਨੇ। ਪ੍ਰੋਪਰ ਐਨੀਮਲ ਜਿਹੜੇ ਦੋਸਤੋ ਖੂਬਸੂਰਤ ਹਵਾਨੇ ਦੀ ਕੁਆਲਿਟੀ ਵੱਲੋਂ ਚੰਗੇ ਆ। ਜਿਹੜਾ ਵੀ ਤੁਹਾਨੂੰ ਭਾਅ ਪੜਤੇ ਵਿੱਚ ਲੱਗਦਾ ਹੋਵੇ, ਚੰਗਾ ਲੱਗਿਆ ਹੋਵੇ ਪਸ਼ੂ, ਉਸ ਦੀ ਖਾਸ ਤੌਰ ਤੇ ਗੱਲਬਾਤ ਵੀਰ ਨਾਲ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।